ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। 23 ਜਨਵਰੀ 2026 ਨੂੰ Diljit Dosanjh ਦੀ ਨਵੀਂ ਫਿਲਮ ਆ ਰਹੀ ਹੈ Border 2, ਜਿਸ ਦਾ ਪੋਸਟਰ ਹੈ ਉਹ ਰਿਲੀਜ਼ ਕਰ ਦਿੱਤਾ ਗਿਆ ਹੈ। ਤਾਂ ਚਰਚਾਵਾਂ ਇਹ ਨੇ, ਉਸ ਦੇ ਵਿੱਚ ਜੋ ਦਲਜੀਤ ਦੇ ਵੱਲੋਂ ਰੋਲ ਕੀਤਾ ਜਾ ਰਿਹਾ ਹੈ ਨਿਰਮਲਜੀਤ ਸਿੰਘ ਸੇਖੋਂ ਦਾ, ਆਖਿਰਕਾਰ ਉਹ ਹੈ ਕੌਣ ਆ? ਤਾਂ ਅੱਜ ਤੁਹਾਨੂੰ ਦੱਸਾਂਗੇ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ। ਤਾਂ ਡੀਸੀ ਦਫ਼ਤਰ ਲੁਧਿਆਣਾ ਦੇ ਵਿੱਚ ਉਹਨਾਂ ਦਾ ਸਟੈਚੂ ਹੈ ਲੱਗਿਆ ਹੋਇਆ। ਤਾਂ ਇਕਲੌਤੇ ਵਾਯੂ ਸੈਨਾ ਦੇ ਜਵਾਨ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਹੈ ਉਹ ਮਿਲਿਆ ਹੋਇਆ ਹੈ। ਤਾਂ ਵਾਯੂ ਸੈਨਾ ਦੇ ਵਿੱਚ ਜੇਕਰ ਕਿਸੇ ਨੂੰ ਪਰਮਵੀਰ ਚੱਕਰ ਮਿਲਿਆ ਤਾਂ ਉਹ ਸਿਰਫ ਨਿਰਮਲਜੀਤ ਸਿੰਘ ਸੇਖੋਂ ਨੂੰ ਮਿਲਿਆ, ਔਰ ਨਿਰਮਲਜੀਤ ਸਿੰਘ ਸੇਖੋਂ ਲੁਧਿਆਣੇ ਦੇ ਪਿੰਡ ਈਸੇਵਾਲ ਦੇ ਹੀ ਰਹਿਣ ਵਾਲੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਿਰਮਲਜੀਤ ਸਿੰਘ ਸੇਖੋਂ ਦੇ ਸਟੈਚੂ ਦੀਆਂ। ਤਾਂ ਇਹ ਜਿਹੜਾ ਸਟੈਚੂ ਹੈ ਲੁਧਿਆਣਾ ਦੇ ਡੀਸੀ ਆਫਿਸ ਦੇ ਵਿੱਚ ਰੱਖਿਆ ਗਿਆ ਹੈ। ਤਾਂ ਨਾਲ ਡੀਸੀ ਆਫਿਸ ਹੈ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਔਰ Border 2 ਜਿਹੜੀ ਫਿਲਮ ਆ ਰਹੀ ਹੈ ਸੰਨੀ ਦਿਓਲ ਦੀ ਨਵੀਂ, ਉਸ ਦੇ ਵਿੱਚ ਜੋ ਰੋਲ ਅਦਾ ਕੀਤਾ ਗਿਆ ਹੈ Diljit Dosanjh ਦੇ ਵੱਲੋਂ, ਜੋ ਨਵੀਂ ਫਿਲਮ ਆ ਰਹੀ ਹੈ Border 2, ਉਸ ਦੇ ਵਿੱਚ ਜਿਹੜਾ ਰੋਲ ਅਦਾ ਕੀਤਾ ਗਿਆ Diljit Dosanjh ਦੇ ਵੱਲੋਂ ਨਿਰਮਲਜੀਤ ਸਿੰਘ ਸੇਖੋਂ ਦਾ ਹੀ ਕੀਤਾ ਗਿਆ। ਤਾਂ ਇਹਨਾਂ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। 1971 ਦੀ ਜਿਹੜੀ ਲੜਾਈ ਹੈ ਉਹ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਲੜੀ ਗਈ ਸੀ। ਪਾਕਿਸਤਾਨ ਨੇ ਇੱਕੋ ਦਮ ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਹੜਾ ਹਮਲਾ ਹੈ ਉਹ ਕਰ ਦਿੱਤਾ ਸੀ। ਤਾਂ ਉਦੋਂ ਨਿਰਮਲਜੀਤ ਸਿੰਘ ਸੇਖੋਂ ਉੱਥੇ ਮੌਜੂਦ ਸੀਗੇ। ਤਾਂ ਇਹਨਾਂ ਦੇ ਵੱਲੋਂ ਜਦੋਂ ਉਡਾਣ ਭਰੀ ਜਾਂਦੀ ਹੈ ਤਾਂ 6 ਸੈਬਰ ਹਵਾਈ ਜਹਾਜ਼ਾਂ ਦਾ ਮੁਕਾਬਲਾ ਨਿਰਮਲਜੀਤ ਸਿੰਘ ਸੇਖੋਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਦੋ ਜਿਹੜੇ ਵਾਯੂ ਸੈਨਾ ਦੇ ਪਲੇਨ ਹੁੰਦੇ ਨੇ ਪਾਕਿਸਤਾਨ ਦੇ, ਉਹਨਾਂ ਨੂੰ ਉਹ ਅੱਗ ਦੇ ਹਵਾਲੇ ਕਰ ਦਿੰਦੇ ਨੇ ਔਰ ਚਾਰਾਂ ਦੇ ਨਾਲ ਲਗਾਤਾਰ ਫਾਈਟ ਕਰਦੇ ਹੋਏ ਨਜ਼ਰ ਆਉਂਦੇ ਨੇ। ਔਰ ਉਸ ਦੌਰਾਨ ਏਅਰ ਟ੍ਰੈਫਿਕ ਬੇਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਤੁਸੀਂ ਵਾਪਸ ਆ ਜਾਓ ਕਿਉਂਕਿ ਦੁਸ਼ਮਣ ਜ਼ਿਆਦਾ ਨੇ ਔਰ ਤੁਸੀਂ ਇਕੱਲੇ ਹੋ। ਪਰ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਪਾਕਿਸਤਾਨ ਦੇ ਹਵਾਈ ਸੈਨਾ ਦੇ ਜਵਾਨ ਸੀ ਉਹਨਾਂ ਦੇ ਛੱਕੇ ਛੁਡਾਏ ਗਏ ਨੇ ਔਰ ਕਾਫੀ ਹੇਠਲੇ ਥੱਲੜੇ ਦੇ ਪੱਧਰ ਦੇ ਉੱਤੇ ਆ ਕੇ ਇਹਨਾਂ ਦੇ ਵੱਲੋਂ, ਕਿਉਂਕਿ ਸਿਰਫ ਪੇੜ ਜਿੰਨੀ ਉਚਾਈ ਤੇ ਹੀ ਇਹਨਾਂ ਦੇ ਵੱਲੋਂ ਜਿਹੜਾ ਆਪਣਾ ਜਹਾਜ਼ ਸੀਗਾ ਉਸ ਨੂੰ ਉਡਾਇਆ ਗਿਆ ਸੀ। ਤਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਚੱਕਰ ਦੇ ਵਿੱਚ ਕਾਫੀ ਦੇਰ ਪਾਈ ਰੱਖਿਆ। ਤਾਂ ਬਾਅਦ ਦੇ ਵਿੱਚ ਜਦੋਂ ਦੇਖਿਆ ਉਹਨਾਂ ਨੇ ਕਿ ਇਹ ਜੋ ਜਵਾਨ ਹੈ ਇਹ ਪਿੱਛੇ ਨਹੀਂ ਹਟ ਰਿਹਾ, ਔਰ ਇਸ ਦੀ ਵੀਰਤਾ ਦੀ ਸ਼ਲਾਘਾ ਜਿਹੜੀ ਆ ਉਹ ਪਾਕਿਸਤਾਨ ਦੇ ਵੱਲੋਂ ਵੀ ਕੀਤੀ ਗਈ ਸੀ। ਤਾਂ ਪਾਕਿਸਤਾਨੀ ਹਵਾਈ ਸੈਨਾ ਦੇ ਵੱਲੋਂ ਵੀ ਇਹਨਾਂ ਨੂੰ ਸਲਾਮ ਹੈ ਉਹ ਕੀਤਾ ਗਿਆ ਸੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਹਾਦਰੀ ਦੇ ਨਾਲ ਇਹਨਾਂ ਨੇ ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕੀਤਾ ਸੀ। ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਤਾਂ ਉਸ ਹਮਲੇ ਨੂੰ ਨਾਕਾਮ ਹੈ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਕੀਤਾ ਗਿਆ। ਤਾਂ ਜਿਸ ਦਾ ਰੋਲ ਹੈ ਹੁਣ Border 2 ਦੇ ਵਿੱਚ Diljit Dosanjh ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੋਸਟਰ ਜਿਹੜਾ ਰਿਲੀਜ਼ ਕਰ ਦਿੱਤਾ ਗਿਆ, ਤਾਂ ਪੋਸਟਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਔਰ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਵੀ ਹੋਈ ਆਖਿਰਕਾਰ ਨਿਰਮਲਜੀਤ ਸਿੰਘ ਸੇਖੋਂ ਹੈ ਕੌਣ ਨੇ। ਤਾਂ ਇਹ ਨਿਰਮਲਜੀਤ ਸਿੰਘ ਸੇਖੋਂ ਦਾ ਸਟੈਚੂ ਹੈ ਜੋ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਹੈ ਔਰ ਲੁਧਿਆਣਾ ਦੇ ਹੀ ਪਿੰਡ ਦੇ ਰਹਿਣ ਵਾਲੇ ਨੇ। ਔਰ 14 ਦਸੰਬਰ ਨੂੰ ਇੱਥੇ ਉਹਨਾਂ ਨੂੰ ਸਲਾਮੀ ਹੈ ਜਿਹੜੀ ਆਰਮੀ ਦੇ ਵੱਲੋਂ ਵੀ ਦਿੱਤੀ ਜਾਂਦੀ ਹੈ। ਹਲਵਾਰਾ ਏਅਰ ਫੋਰਸ ਦੇ ਵੱਲੋਂ ਇੱਥੇ ਬਕਾਇਦਾ ਇੱਕ ਪ੍ਰੋਗਰਾਮ ਉਹ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਏਅਰ ਫੋਰਸ ਦੇ ਆਫੀਸਰ ਅਤੇ ਜਵਾਨ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸਲਾਮੀ ਹੈ ਜਿਹੜੀ ਉਹ ਨਿਰਮਲਜੀਤ ਸੇਖੋਂ ਨੂੰ ਦਿੱਤੀ ਜਾਂਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ। ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। 23 ਜਨਵਰੀ 2026 ਨੂੰ Diljit Dosanjh ਦੀ ਨਵੀਂ ਫਿਲਮ ਆ ਰਹੀ ਹੈ Border 2, ਜਿਸ ਦਾ ਪੋਸਟਰ ਹੈ ਉਹ ਰਿਲੀਜ਼ ਕਰ ਦਿੱਤਾ ਗਿਆ ਹੈ। ਤਾਂ ਚਰਚਾਵਾਂ ਇਹ ਨੇ ਉਸ ਦੇ ਵਿੱਚ ਜੋ ਦਲਜੀਤ ਦੇ ਵੱਲੋਂ ਰੋਲ ਕੀਤਾ ਜਾ ਰਿਹਾ ਹੈ ਨਿਰਮਲਜੀਤ ਸਿੰਘ ਸੇਖੋਂ ਦਾ, ਆਖਿਰਕਾਰ ਉਹ ਹੈ ਕੌਣ ਆ? ਤਾਂ ਅੱਜ ਤੁਹਾਨੂੰ ਦੱਸਾਂਗੇ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ। ਤਾਂ ਡੀਸੀ ਦਫ਼ਤਰ ਲੁਧਿਆਣਾ ਦੇ ਵਿੱਚ ਉਹਨਾਂ ਦਾ ਸਟੈਚੂ ਹੈ ਲੱਗਿਆ ਹੋਇਆ। ਤਾਂ ਇਕਲੌਤੇ ਵਾਯੂ ਸੈਨਾ ਦੇ ਜਵਾਨ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਹੈ ਉਹ ਮਿਲਿਆ ਹੋਇਆ ਹੈ। ਤਾਂ ਵਾਯੂ ਸੈਨਾ ਦੇ ਵਿੱਚ ਜੇਕਰ ਕਿਸੇ ਨੂੰ ਪਰਮਵੀਰ ਚੱਕਰ ਮਿਲਿਆ ਤਾਂ ਉਹ ਸਿਰਫ ਨਿਰਮਲਜੀਤ ਸਿੰਘ ਸੇਖੋਂ ਨੂੰ ਮਿਲਿਆ ਔਰ ਨਿਰਮਲਜੀਤ ਸਿੰਘ ਸੇਖੋਂ ਲੁਧਿਆਣੇ ਦੇ ਪਿੰਡ ਈਸੇਵਾਲ ਦੇ ਹੀ ਰਹਿਣ ਵਾਲੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਿਰਮਲਜੀਤ ਸਿੰਘ ਸੇਖੋਂ ਦੇ ਸਟੈਚੂ ਦੀਆਂ। ਤਾਂ ਇਹ ਜਿਹੜਾ ਸਟੈਚੂ ਹੈ ਲੁਧਿਆਣਾ ਦੇ ਡੀਸੀ ਆਫਿਸ ਦੇ ਵਿੱਚ ਰੱਖਿਆ ਗਿਆ ਹੈ। ਤਾਂ ਨਾਲ ਡੀਸੀ ਆਫਿਸ ਹੈ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਔਰ Border 2 ਜਿਹੜੀ ਫਿਲਮ ਆ ਰਹੀ ਹੈ ਸੰਨੀ ਦਿਓਲ ਦੀ ਨਵੀਂ, ਉਸ ਦੇ ਵਿੱਚ ਜੋ ਰੋਲ ਅਦਾ ਕੀਤਾ ਗਿਆ ਹੈ Diljit Dosanjh ਦੇ ਵੱਲੋਂ, ਜੋ ਨਵੀਂ ਫਿਲਮ ਆ ਰਹੀ ਹੈ Border 2, ਉਸ ਦੇ ਵਿੱਚ ਜਿਹੜਾ ਰੋਲ ਅਦਾ ਕੀਤਾ ਗਿਆ Diljit Dosanjh ਦੇ ਵੱਲੋਂ ਨਿਰਮਲਜੀਤ ਸਿੰਘ ਸੇਖੋਂ ਦਾ ਹੀ ਕੀਤਾ ਗਿਆ ਹੈ। ਤਾਂ ਇਹਨਾਂ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। 1971 ਦੀ ਜਿਹੜੀ ਲੜਾਈ ਹੈ ਉਹ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਲੜੀ ਗਈ ਸੀ। ਪਾਕਿਸਤਾਨ ਨੇ ਇੱਕੋ ਦਮ ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਹੜਾ ਹਮਲਾ ਹੈ ਉਹ ਕਰ ਦਿੱਤਾ ਸੀ। ਤਾਂ ਉਦੋਂ ਨਿਰਮਲਜੀਤ ਸਿੰਘ ਸੇਖੋਂ ਉੱਥੇ ਮੌਜੂਦ ਸੀਗੇ। ਤਾਂ ਇਹਨਾਂ ਦੇ ਵੱਲੋਂ ਜਦੋਂ ਉਡਾਨ ਭਰੀ ਜਾਂਦੀ ਹੈ ਤਾਂ 6 ਸੈਬਰ ਹਵਾਈ ਜਹਾਜ਼ਾਂ ਦਾ ਮੁਕਾਬਲਾ ਨਿਰਮਲਜੀਤ ਸਿੰਘ ਸੇਖੋਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਦੋ ਜਿਹੜੇ ਵਾਯੂ ਸੈਨਾ ਦੇ ਪਲੇਨ ਹੁੰਦੇ ਨੇ ਪਾਕਿਸਤਾਨ ਦੇ, ਉਹਨਾਂ ਨੂੰ ਉਹ ਅੱਗ ਦੇ ਹਵਾਲੇ ਕਰ ਦਿੰਦੇ ਨੇ ਔਰ ਚਾਰਾਂ ਦੇ ਨਾਲ ਲਗਾਤਾਰ ਫਾਈਟ ਕਰਦੇ ਹੋਏ ਨਜ਼ਰ ਆਉਂਦੇ ਨੇ। ਔਰ ਉਸ ਦੌਰਾਨ ਏਅਰ ਟ੍ਰੈਫਿਕ ਬੇਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਤੁਸੀਂ ਵਾਪਸ ਆ ਜਾਓ ਕਿਉਂਕਿ ਦੁਸ਼ਮਣ ਜ਼ਿਆਦਾ ਨੇ ਔਰ ਤੁਸੀਂ ਇਕੱਲੇ ਹੋ। ਪਰ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਪਾਕਿਸਤਾਨ ਦੇ ਹਵਾਈ ਸੈਨਾ ਦੇ ਜਵਾਨ ਸੀ ਉਹਨਾਂ ਦੇ ਛੱਕੇ ਛੁਡਾਏ ਗਏ ਨੇ ਔਰ ਕਾਫੀ ਹੇਠਲੇ ਥੱਲੜੇ ਦੇ ਪੱਧਰ ਦੇ ਉੱਤੇ ਆ ਕੇ ਇਹਨਾਂ ਦੇ ਵੱਲੋਂ, ਕਿਉਂਕਿ ਸਿਰਫ ਪੇੜ ਜਿੰਨੀ ਉਚਾਈ ਤੇ ਹੀ ਇਹਨਾਂ ਦੇ ਵੱਲੋਂ ਜਿਹੜਾ ਆਪਣਾ ਜਹਾਜ਼ ਸੀਗਾ ਉਸ ਨੂੰ ਉਡਾਇਆ ਗਿਆ ਸੀ। ਤਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਚੱਕਰ ਦੇ ਵਿੱਚ ਕਾਫੀ ਦੇਰ ਪਾਈ ਰੱਖਿਆ। ਤਾਂ ਬਾਅਦ ਦੇ ਵਿੱਚ ਜਦੋਂ ਦੇਖਿਆ ਉਹਨਾਂ ਨੇ ਕਿ ਇਹ ਜੋ ਜਵਾਨ ਹੈ ਇਹ ਪਿੱਛੇ ਨਹੀਂ ਹਟ ਰਿਹਾ ਔਰ ਇਸ ਦੀ ਵੀਰਤਾ ਦੀ ਸ਼ਲਾਘਾ ਜਿਹੜੀ ਆ ਉਹ ਪਾਕਿਸਤਾਨ ਦੇ ਵੱਲੋਂ ਵੀ ਕੀਤੀ ਗਈ ਸੀ। ਤਾਂ ਪਾਕਿਸਤਾਨੀ ਹਵਾਈ ਸੈਨਾ ਦੇ ਵੱਲੋਂ ਵੀ ਇਹਨਾਂ ਨੂੰ ਸਲਾਮ ਹੈ ਉਹ ਕੀਤਾ ਗਿਆ ਸੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਹਾਦਰੀ ਦੇ ਨਾਲ ਇਹਨਾਂ ਨੇ ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕੀਤਾ ਸੀ। ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਤਾਂ ਉਸ ਹਮਲੇ ਨੂੰ ਨਾਕਾਮ ਹੈ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਕੀਤਾ ਗਿਆ। ਤਾਂ ਜਿਸ ਦਾ ਰੋਲ ਹੈ ਹੁਣ Border 2 ਦੇ ਵਿੱਚ Diljit Dosanjh ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੋਸਟਰ ਜਿਹੜਾ ਰਿਲੀਜ਼ ਕਰ ਦਿੱਤਾ ਗਿਆ, ਤਾਂ ਪੋਸਟਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਔਰ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਵੀ ਹੋਈ ਆਖਿਰਕਾਰ ਨਿਰਮਲਜੀਤ ਸਿੰਘ ਸੇਖੋਂ ਹੈ ਕੌਣ ਨੇ। ਤਾਂ ਇਹ ਨਿਰਮਲਜੀਤ ਸਿੰਘ ਸੇਖੋਂ ਦਾ ਸਟੈਚੂ ਹੈ ਜੋ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਹੈ ਔਰ ਲੁਧਿਆਣਾ ਦੇ ਹੀ ਪਿੰਡ ਦੇ ਰਹਿਣ ਵਾਲੇ ਨੇ। ਔਰ 14 ਦਸੰਬਰ ਨੂੰ ਇੱਥੇ ਉਹਨਾਂ ਨੂੰ ਸਲਾਮੀ ਹੈ ਜਿਹੜੀ ਆਰਮੀ ਦੇ ਵੱਲੋਂ ਵੀ ਦਿੱਤੀ ਜਾਂਦੀ ਹੈ। ਹਲਵਾਰਾ ਏਅਰ ਫੋਰਸ ਦੇ ਵੱਲੋਂ ਇੱਥੇ ਬਕਾਇਦਾ ਇੱਕ ਪ੍ਰੋਗਰਾਮ ਉਹ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਏਅਰ ਫੋਰਸ ਦੇ ਆਫੀਸਰ ਅਤੇ ਜਵਾਨ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸਲਾਮੀ ਹੈ ਜਿਹੜੀ ਉਹ ਨਿਰਮਲਜੀਤ ਸੇਖੋਂ ਨੂੰ ਦਿੱਤੀ ਜਾਂਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ। ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। 23 ਜਨਵਰੀ 2026 ਨੂੰ Diljit Dosanjh ਦੀ ਨਵੀਂ ਫਿਲਮ ਆ ਰਹੀ ਹੈ Border 2, ਜਿਸ ਦਾ ਪੋਸਟਰ ਹੈ ਉਹ ਰਿਲੀਜ਼ ਕਰ ਦਿੱਤਾ ਗਿਆ ਹੈ। ਤਾਂ ਚਰਚਾਵਾਂ ਇਹ ਨੇ ਉਸ ਦੇ ਵਿੱਚ ਜੋ ਦਲਜੀਤ ਦੇ ਵੱਲੋਂ ਰੋਲ ਕੀਤਾ ਜਾ ਰਿਹਾ ਹੈ ਨਿਰਮਲਜੀਤ ਸਿੰਘ ਸੇਖੋਂ ਦਾ, ਆਖਿਰਕਾਰ ਉਹ ਹੈ ਕੌਣ ਆ? ਤਾਂ ਅੱਜ ਤੁਹਾਨੂੰ ਦੱਸਾਂਗੇ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ। ਤਾਂ ਡੀਸੀ ਦਫ਼ਤਰ ਲੁਧਿਆਣਾ ਦੇ ਵਿੱਚ ਉਹਨਾਂ ਦਾ ਸਟੈਚੂ ਹੈ ਲੱਗਿਆ ਹੋਇਆ। ਤਾਂ ਇਕਲੌਤੇ ਵਾਯੂ ਸੈਨਾ ਦੇ ਜਵਾਨ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਹੈ ਉਹ ਮਿਲਿਆ ਹੋਇਆ ਹੈ। ਤਾਂ ਵਾਯੂ ਸੈਨਾ ਦੇ ਵਿੱਚ ਜੇਕਰ ਕਿਸੇ ਨੂੰ ਪਰਮਵੀਰ ਚੱਕਰ ਮਿਲਿਆ ਤਾਂ ਉਹ ਸਿਰਫ ਨਿਰਮਲਜੀਤ ਸਿੰਘ ਸੇਖੋਂ ਨੂੰ ਮਿਲਿਆ ਔਰ ਨਿਰਮਲਜੀਤ ਸਿੰਘ ਸੇਖੋਂ ਲੁਧਿਆਣੇ ਦੇ ਪਿੰਡ ਈਸੇਵਾਲ ਦੇ ਹੀ ਰਹਿਣ ਵਾਲੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਿਰਮਲਜੀਤ ਸਿੰਘ ਸੇਖੋਂ ਦੇ ਸਟੈਚੂ ਦੀਆਂ। ਤਾਂ ਇਹ ਜਿਹੜਾ ਸਟੈਚੂ ਹੈ ਲੁਧਿਆਣਾ ਦੇ ਡੀਸੀ ਆਫਿਸ ਦੇ ਵਿੱਚ ਰੱਖਿਆ ਗਿਆ ਹੈ। ਤਾਂ ਨਾਲ ਡੀਸੀ ਆਫਿਸ ਹੈ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਔਰ Border 2 ਜਿਹੜੀ ਫਿਲਮ ਆ ਰਹੀ ਹੈ ਸੰਨੀ ਦਿਓਲ ਦੀ ਨਵੀਂ, ਉਸ ਦੇ ਵਿੱਚ ਜੋ ਰੋਲ ਅਦਾ ਕੀਤਾ ਗਿਆ ਹੈ Diljit Dosanjh ਦੇ ਵੱਲੋਂ, ਜੋ ਨਵੀਂ ਫਿਲਮ ਆ ਰਹੀ ਹੈ Border 2, ਉਸ ਦੇ ਵਿੱਚ ਜਿਹੜਾ ਰੋਲ ਅਦਾ ਕੀਤਾ ਗਿਆ Diljit Dosanjh ਦੇ ਵੱਲੋਂ ਨਿਰਮਲਜੀਤ ਸਿੰਘ ਸੇਖੋਂ ਦਾ ਹੀ ਕੀਤਾ ਗਿਆ। ਤਾਂ ਇਹਨਾਂ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। 1971 ਦੀ ਜਿਹੜੀ ਲੜਾਈ ਹੈ ਉਹ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਲੜੀ ਗਈ ਸੀ। ਪਾਕਿਸਤਾਨ ਨੇ ਇੱਕੋ ਦਮ ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਹੜਾ ਹਮਲਾ ਹੈ ਉਹ ਕਰ ਦਿੱਤਾ ਸੀ, ਤਾਂ ਉਦੋਂ ਨਿਰਮਲਜੀਤ ਸਿੰਘ ਸੇਖੋਂ ਉੱਥੇ ਮੌਜੂਦ ਸੀਗੇ। ਤਾਂ ਇਹਨਾਂ ਦੇ ਵੱਲੋਂ ਜਦੋਂ ਉਡਾਣ ਭਰੀ ਜਾਂਦੀ ਹੈ ਤਾਂ 6 ਸੈਬਰ ਹਵਾਈ ਜਹਾਜ਼ਾਂ ਦਾ ਮੁਕਾਬਲਾ ਨਿਰਮਲਜੀਤ ਸਿੰਘ ਸੇਖੋਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਦੋ ਜਿਹੜੇ ਵਾਯੂ ਸੈਨਾ ਦੇ ਪਲੇਨ ਹੁੰਦੇ ਨੇ ਪਾਕਿਸਤਾਨ ਦੇ, ਉਹਨਾਂ ਨੂੰ ਉਹ ਅੱਗ ਦੇ ਹਵਾਲੇ ਕਰ ਦਿੰਦੇ ਨੇ ਔਰ ਚਾਰਾਂ ਦੇ ਨਾਲ ਲਗਾਤਾਰ ਫਾਈਟ ਕਰਦੇ ਹੋਏ ਨਜ਼ਰ ਆਉਂਦੇ ਨੇ। ਔਰ ਉਸ ਦੌਰਾਨ ਏਅਰ ਟ੍ਰੈਫਿਕ ਬੇਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਤੁਸੀਂ ਵਾਪਸ ਆ ਜਾਓ ਕਿਉਂਕਿ ਦੁਸ਼ਮਣ ਜ਼ਿਆਦਾ ਨੇ ਔਰ ਤੁਸੀਂ ਇਕੱਲੇ ਹੋ। ਪਰ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਪਾਕਿਸਤਾਨ ਦੇ ਹਵਾਈ ਸੈਨਾ ਦੇ ਜਵਾਨ ਸੀ ਉਹਨਾਂ ਦੇ ਛੱਕੇ ਛੁਡਾਏ ਗਏ ਨੇ ਔਰ ਕਾਫੀ ਹੇਠਲੇ ਥੱਲੜੇ ਦੇ ਪੱਧਰ ਦੇ ਉੱਤੇ ਆ ਕੇ ਇਹਨਾਂ ਦੇ ਵੱਲੋਂ, ਕਿਉਂਕਿ ਸਿਰਫ ਪੇੜ ਜਿੰਨੀ ਉਚਾਈ ਤੇ ਹੀ ਇਹਨਾਂ ਦੇ ਵੱਲੋਂ ਜਿਹੜਾ ਆਪਣਾ ਜਹਾਜ਼ ਸੀਗਾ ਉਸ ਨੂੰ ਉਡਾਇਆ ਗਿਆ ਸੀ। ਤਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਚੱਕਰ ਦੇ ਵਿੱਚ ਕਾਫੀ ਦੇਰ ਪਾਈ ਰੱਖਿਆ, ਤਾਂ ਉਹ ਬਾਅਦ ਦੇ ਵਿੱਚ ਜਦੋਂ ਦੇਖਿਆ ਉਹਨਾਂ ਨੇ ਕਿ ਇਹ ਜੋ ਜਵਾਨ ਹੈ ਇਹ ਪਿੱਛੇ ਨਹੀਂ ਹਟ ਰਿਹਾ ਔਰ ਇਸ ਦੀ ਵੀਰਤਾ ਦੀ ਸ਼ਲਾਘਾ ਜਿਹੜੀ ਆ ਉਹ ਪਾਕਿਸਤਾਨ ਦੇ ਵੱਲੋਂ ਵੀ ਕੀਤੀ ਗਈ ਸੀ। ਤਾਂ ਪਾਕਿਸਤਾਨੀ ਹਵਾਈ ਸੈਨਾ ਦੇ ਵੱਲੋਂ ਵੀ ਇਹਨਾਂ ਨੂੰ ਸਲਾਮ ਹੈ ਉਹ ਕੀਤਾ ਗਿਆ ਸੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਹਾਦਰੀ ਦੇ ਨਾਲ ਇਹਨਾਂ ਨੇ ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕੀਤਾ ਸੀ। ਸ਼੍ਰੀਨਗਰ ਦੇ ਹਵਾਈ ਅੱਡੇ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਤਾਂ ਉਸ ਹਮਲੇ ਨੂੰ ਨਾਕਾਮ ਹੈ ਨਿਰਮਲਜੀਤ ਸਿੰਘ ਸੇਖੋਂ ਦੇ ਵੱਲੋਂ ਕੀਤਾ ਗਿਆ, ਤਾਂ ਜਿਸ ਦਾ ਰੋਲ ਹੈ ਹੁਣ Border 2 ਦੇ ਵਿੱਚ Diljit Dosanjh ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੋਸਟਰ ਜਿਹੜਾ ਰਿਲੀਜ਼ ਕਰ ਦਿੱਤਾ ਗਿਆ, ਤਾਂ ਪੋਸਟਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਔਰ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਵੀ ਹੋਈ, ਆਖਿਰਕਾਰ ਨਿਰਮਲਜੀਤ ਸਿੰਘ ਸੇਖੋਂ ਹੈ ਕੌਣ ਨੇ। ਤਾਂ ਇਹ ਨਿਰਮਲਜੀਤ ਸਿੰਘ ਸੇਖੋਂ ਦਾ ਸਟੈਚੂ ਹੈ ਜੋ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਹੈ ਔਰ ਲੁਧਿਆਣਾ ਦੇ ਹੀ ਪਿੰਡ ਦੇ ਰਹਿਣ ਵਾਲੇ ਨੇ ਔਰ 14 ਦਸੰਬਰ ਨੂੰ ਇੱਥੇ ਉਹਨਾਂ ਨੂੰ ਸਲਾਮੀ ਹੈ ਜਿਹੜੀ ਆਰਮੀ ਦੇ ਵੱਲੋਂ ਵੀ ਦਿੱਤੀ ਜਾਂਦੀ ਹੈ। ਹਲਵਾਰਾ ਏਅਰ ਫੋਰਸ ਦੇ ਵੱਲੋਂ ਇੱਥੇ ਬਕਾਇਦਾ ਇੱਕ ਪ੍ਰੋਗਰਾਮ ਉਹ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਏਅਰ ਫੋਰਸ ਦੇ ਆਫੀਸਰ ਅਤੇ ਜਵਾਨ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸਲਾਮੀ ਹੈ ਜਿਹੜੀ ਉਹ ਨਿਰਮਲਜੀਤ ਸੇਖੋਂ ਨੂੰ ਦਿੱਤੀ ਜਾਂਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ।